ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਧੰਨ ਸਤਿਗੁਰੂ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਗਤ ਸੁਆਮੀ ਸਤਿਗੁਰੂ ਕਲਗੀਧਰ ਸੁਆਮੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਦੀਨਾ ਬੰਧੂ, ਦੀਨ ਦੁਨੀ ਦੇ ਪਾਤਸ਼ਾਹ, ਸਮਰੱਥ ਸਤਿਗੁਰੂ ਅਕਾਲ ਪੁਰਖ ਜੀ, ਹਾਜ਼ਰ ਨਾਜ਼ਰ ਸਰੂਪ ਸ਼ਬਦ ਦਾ ਅਵਤਾਰ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚੋਂ ਸੁੱਖ ਲੈਣ ਵਾਲੇ ਜੀਵਾਂ ਨੂੰ ਹੀ ਪਤਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਕਿੱਡੇ ਬੇਅੰਤ ਹਨ, ਕਿੱਡੀ ਕਿਰਪਾ ਵਾਲੇ ਹਨ, ਕਿੰਨੇ ਸੁੱਖਾਂ ਵਾਲੇ ਹਨ, ਕਿਵੇਂ ਦੁੱਖਾਂ ਨੂੰ ਨਾਸ਼ ਕਰਦੇ ਹਨ, ਉਹੀ ਜਾਣਦੇ ਨੇ ਜਿਹੜੇ ਸਤਿਗੁਰੂ ਜੀ ਪਾਸ ਬੈਠਦੇ ਹਨ। ਜਿਨ੍ਹਾਂ ਨੂੰ ਖਾਲਸਾ ਜੀ ਸੋਝੀ ਹੈ, ਜਿਹੜੇ ਸਤਿਗੁਰੂ ਜੀ ਦੀ ਬਾਣੀ ਦਾ ਪੱਲਾ ਫੜ ਕੇ ਰੱਖਦੇ ਹਨ, ਜਿਹੜੇ ਅੰਮ੍ਰਿਤ ਵੇਲੇ ਜਾਗਦੇ, ਸਤਿਗੁਰੂ ਮਹਾਰਾਜ ਨੂੰ ਧਿਆਉਂਦੇ ਗਾਉਂਦੇ, ਮਹਾਰਾਜ ਦੀ ਬਾਣੀ ਨੂੰ ਸਰਵਣ ਕਰਦੇ ਖਾਲਸਾ ਜੀ, ਮਨ ਵਿੱਚ ਭਾਉ ਰੱਖਦੇ, ਪ੍ਰੇਮ ਰੱਖਦੇ, ਸ਼ਰਧਾ ਭਾਵਨਾ ਰੱਖਦੇ, ਉਹਨਾਂ ਨੂੰ ਪਤਾ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੀ ਨੇ ਤੇ ਕਿੰਨੀ ਸ਼ਕਤੀ ਦੇ ਮਾਲਕ ਹਨ ਤੇ ਕਿੱਡੇ ਬੇਅੰਤ ਹਨ, ਉਹਨਾਂ ਨੂੰ ਪਤਾ ਹੈ। ਤੇ ਭਾਈ ਜਿਹੜੇ ਮਹਾਰਾਜ ਦੀ ਸ਼ਰਨ ਨਹੀਂ ਗਏ, ਸਤਿਗੁਰੂ ਮਹਾਰਾਜ ਦੇ ਹਜ਼ੂਰ ਨਹੀਂ ਬੈਠੇ, ਸਤਿਗੁਰੂ ਜੀ ਦੀ ਬਾਣੀ ਦਾ ਪੱਲਾ ਨਹੀਂ ਫੜਿਆ, ਕਦੇ ਬਾਣੀ ਦਾ ਜਾਪ ਅਭਿਆਸ ਵੀ ਨਹੀਂ ਕੀਤਾ, ਉਹਨਾਂ ਨੂੰ ਕੀ ਪਤਾ ਮਹਾਰਾਜ ਜੀ ਕੀ ਹਨ। ਉਹਨਾਂ ਵਾਸਤੇ ਤੇ ਭਾਈ ਇਹ ਇਕੱਲੇ ਸ਼ਬਦ ਲਿਖੇ ਹੋਏ ਨੇ, ਉਹਨਾਂ ਨੂੰ ਨਹੀਂ ਪਤਾ ਕਿ ਮਹਾਰਾਜ ਹਾਜ਼ਰ ਨਾਜ਼ਰ ਨੇ, ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਨੇ। ਉਹਨਾਂ ਨੂੰ ਇਸ ਚੀਜ਼ ਦੀ ਸੋਝੀ ਨਹੀਂ, ਕਿਉਂਕਿ ਖਾਲਸਾ ਜੀ ਉਹ ਮਾਇਆ ਵਿੱਚ ਗਰਸੇ ਹੋਏ ਨੇ, ਮਾਇਆ ਦਾ ਉਹਨਾਂ ਉੱਤੇ ਪ੍ਰਭਾਵ ਹੈ। ਸੋ ਮਾਇਆ ਜਿਹੜੀ ਇਹੋ ਜਿਹੀ ਖਾਲਸਾ ਜੀ ਨਾਗਣੀ ਮਹਾਰਾਜ ਨੇ ਦੱਸੀ ਹੈ ਕਿ ਸਾਰੇ ਸੰਸਾਰ ਨੂੰ ਖਾਣ ਵਾਲੀ ਹੈ ਤੇ ਭਗਤੀ ਕਰਨ ਵਾਲੇ ਬੰਦੇ ਦੀ ਇਹ ਵਿਰੋਧੀ ਹੈ। ਧਨ ਜਿਹੜਾ ਹੈ ਉਹ ਹਮੇਸ਼ਾ ਭਗਤੀ ਵਾਲੇ ਬੰਦੇ ਦਾ ਵਿਰੋਧੀ ਹੋਇਆ ਕਰਦਾ ਹੈ। ਖਾਲਸਾ ਜੀ ਜਿੰਨੇ ਸਾਧੂ ਸੰਤ ਮਹਾਂਪੁਰਸ਼ ਹੋਏ, ਤੁਸੀਂ ਪਿੱਛੇ ਵੇਖ ਲਓ, ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਮਹਾਰਾਜ, ਬਾਬਾ ਜੀ ਬਾਬਾ ਰਵਿਦਾਸ ਸਾਹਿਬ ਜੀ ਮਹਾਰਾਜ, ਹੋਰ ਵੀ ਕਈ ਮਹਾਂਪੁਰਸ਼ ਜਿਹੜੇ ਖਾਲਸਾ ਜੀ ਹੋਏ, ਉਹਨਾਂ ਨੇ ਗਰੀਬੀ ਵਿੱਚ ਦਿਨ ਕੱਟੇ। ਕਿਉਂ? ਕਿਉਂਕਿ ਖਾਲਸਾ ਜੀ ਮਾਇਆ ਨੂੰ ਕੋਲ ਨਹੀਂ ਸੀ ਆਉਣ ਦਿੰਦੇ, ਧਨ ਨੂੰ ਨਹੀਂ ਸੀ ਜੋੜਦੇ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਮਰੱਥ ਗੁਰੂ ਪੂਰਨ ਯੋਧੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਵੀ ਖਾਲਸਾ ਜੀ ਬਚਨ ਹੈ। ਮਹਾਰਾਜ ਕਹਿੰਦੇ, ਮੇਰੇ ਸਿੱਖ ਕੋ ਮਾਇਆ ਜੁੜੇ ਨਾ, ਲੋੜ ਪੈਣ ਤੇ ਥੁੜੇ ਨਾ, ਤੇ ਖਾਲੀ ਕੋਈ ਸਾਧੂ ਇਹਦੇ ਘਰੋਂ ਮੁੜੇ ਨਾ। ਖਾਲਸਾ ਜੀ, ਸਿੱਖ ਕੋਲੇ ਜੁੜੀ ਹੋਈ ਮਾਇਆ ਜਿਹੜੀ ਹੈ ਖਤਰਾ ਹੈ, ਸਿੱਖ ਵਾਸਤੇ ਉਹ ਖਤਰਾ ਹੈ। ਸਿੱਖ ਦੀ ਜਿਹੜੀ ਖਾਲਸਾ ਜੀ ਅਵਸਥਾ ਹੈ ਉਹਦੇ ਵਾਸਤੇ ਖਤਰਾ ਹੈ। ਮਾਇਆ ਇੱਕ ਇਹੋ ਜਿਹੀ ਨਾਗਣੀ ਹੈ ਸਾਰੇ ਸੰਸਾਰ ਨੂੰ ਖਾਣ ਵਾਲੀ। ਮਹਾਰਾਜ ਕਹਿੰਦੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਮਹਾਰਾਜ ਕਹਿੰਦੇ, ਸਾਰਾ ਸੰਸਾਰ ਸਵੇਰ ਉੱਠਣ ਤੋਂ ਲੈ ਕੇ ਤੇ ਸ਼ਾਮੀ ਸੌਣ ਤੱਕ ਖਾਲਸਾ ਜੀ ਮਾਇਆ ਮਾਇਆ, ਧਨ ਧਨ, ਕੰਮ ਕਾਜ ਕੰਮ ਕਾਜ, ਇਹੀ ਕੁਝ ਰੋਣਾ ਰੋਂਦਾ ਰਹਿੰਦਾ। ਪਰ ਸਤਿਗੁਰੂ ਜੀ ਕਹਿੰਦੇ ਇਹ ਮਾਇਆ ਉਹਨਾਂ ਹੱਥ ਨਹੀਂ ਆਉਂਦੀ ਜਿਹੜੇ 24 ਘੰਟੇ ਦਾ ਸਿਮਰਨ ਕਰਦੇ, ਇਹ ਉਹਨਾਂ ਕੋਲ ਨਹੀਂ ਜਾਂਦੇ। ਇਹ ਜਿਹੜਾ ਇਹ ਮਾਇਆ ਦੀ ਸੇਵਾ ਕਰਦਾ, 24 ਘੰਟੇ ਸੁਰਤ ਵਿੱਚ ਧਿਆਈ ਜਾਂਦਾ, ਪੈਸਾ ਕਿੱਥੋਂ ਆਵੇ, ਕਿੱਦਾਂ ਠੱਗੀ ਮਾਰਾਂ, ਕਿਵੇਂ ਕਮਾਈ ਕਰਾਂ, ਕਿੱਦਾਂ ਗੱਡੀਆਂ ਲਵਾਂ, ਕਿੱਦਾਂ ਘਰ ਲਵਾਂ, ਕਿੱਦਾਂ ਮੇਰੀ ਸ਼ੋਹਰਤ ਹੋਵੇ। ਇਹ ਬੰਦਾ ਜਿਹੜਾ ਸਾਰਾ ਦਿਨ ਉਹਦੀ ਸੁਰਤੀ ਵਿੱਚ ਇਹ ਚੀਜ਼ ਘੁੰਮਦਾ ਹੈ ਨਾ ਖਾਲਸਾ ਜੀ, ਮਹਾਰਾਜ ਕਹਿੰਦੇ ਮਾਇਆ ਉਹਨੂੰ ਖਾ ਜਾਂਦੀ ਹੈ। ਮਾਇਆ ਉਹਨੂੰ ਕਿਸੇ ਪਾਸੇ ਦਾ ਨਹੀਂ ਛੱਡਦੀ, ਕਿਉਂਕਿ ਮਾਇਆ ਉਹਦੇ ਕੋਲੇ ਆਉਂਦੀ ਹੈ ਨਹੀਂ। ਜਿਹੜਾ ਬੰਦਾ 24 ਘੰਟੇ ਯਾਦ ਕਰੀ ਜਾਂਦਾ ਮਾਇਆ ਨੂੰ, ਉਹਦੇ ਕੋਲੇ ਆਉਂਦੀ ਨਹੀਂ ਏ। ਤੇ ਖਾਲਸਾ ਜੀ ਆਉਂਦੀ ਕਿਹਨਾਂ ਕੋਲੇ ਹੈ? ਜਿਹੜੇ ਸੁਤੇ ਸਿੱਧ ਖਾਲਸਾ ਜੀ ਮਹਾਰਾਜ ਨਾਲ ਜੁੜਦੇ, ਅਕਾਲ ਪੁਰਖ ਨਾਲ ਜੁੜਦੇ, ਬਾਣੀ ਨਾਲ ਜਿਹੜੇ ਜੁੜ ਜਾਂਦੇ, ਮਾਇਆ ਨੂੰ ਛੱਡ ਕੇ, ਤਿਆਗ ਕਰਕੇ। ਇਹ ਨਹੀਂ ਕਿ ਹੱਥ ਵਿੱਚ ਪੋਥੀ ਆ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦੀ, ਤੇ ਮਨ ਜਿਹੜਾ ਹੈ ਉਹ ਫਿਰ ਮਾਇਆ ਮਾਇਆ ਕਰਨ ਡਿਆ ਅੰਦਰ, ਤੇ ਮੁਖੋਂ ਅਸੀਂ ਵਾਹਿਗੁਰੂ ਵਾਹਿਗੁਰੂ ਪੜ੍ਹਦੇ ਪਏ ਆ ਜਾਂ ਜਪਜੀ ਸਾਹਿਬ ਦਾ ਪਾਠ ਪੜ੍ਹਦੇ, ਇਦਾਂ ਨਹੀਂ। ਜਾਂ ਖਾਲਸਾ ਜੀ ਇਹ ਮਾਇਆ ਉਹਨਾਂ ਕੋਲ ਆਉਂਦੀ ਹੈ ਜਿਹੜੇ ਸਤਿਗੁਰੂ ਜੀ ਤੇ ਪੂਰਨ ਭਰੋਸਾ ਰੱਖਦੇ, ਸਤਿਗੁਰੂ ਮਹਾਰਾਜ ਦੇ ਕਾਰਜਾਂ ਵਿੱਚ ਸੇਵਾ ਕਰਦੇ, ਜਿਵੇਂ ਖਾਲਸਾ ਜੀ ਗੁਰੂ ਸਥਾਨਾਂ ਤੇ ਸੇਵਾ, ਗਰੀਬ ਗੁਰਬਿਆਂ ਦੀ ਸੇਵਾ, ਸਤਿਗੁਰੂ ਜੀ ਨੂੰ ਦਸਵੰਧ ਦੇਣਾ, ਸਤਿਗੁਰੂ ਜੀ ਮਹਾਰਾਜ ਨੂੰ ਮੋਢੀ ਰੱਖਣਾ, ਜਦੋਂ ਤਨਖਾਹ ਆਉਣੀ ਸਭ ਤੋਂ ਪਹਿਲਾਂ ਮਹਾਰਾਜ ਦਾ ਹਿੱਸਾ ਕੱਢਣਾ, ਉਹਨਾਂ ਕੋਲੇ ਜਾਂ ਮਾਇਆ ਆਉਂਦੀ ਹੈ। ਤੇ ਜਾਂ ਖਾਲਸਾ ਜੀ ਉਹਨਾਂ ਕੋਲੇ ਆਉਂਦੀ ਹੈ ਜਿਹੜੇ ਮਾਇਆ ਦਾ ਤਿਆਗ ਕਰ ਦਿੰਦੇ। ਸਾਧੂਆਂ ਨੇ ਮਾਇਆ ਦਾ ਤਿਆਗ ਕੀਤਾ ਤੇ ਖਾਲਸਾ ਜੀ ਵੱਡੇ ਵੱਡੇ ਉਹਨਾਂ ਦੇ ਅਸਥਾਨ ਬਣੇ ਹੋਏ ਆ, ਉਹਨਾਂ ਦੀ ਜੇਬ ਵਿੱਚੋਂ ਮਾਇਆ ਡਿੱਗਦੀ ਫਿਰਦੀ ਹੈ। ਸੋ ਇਹ ਖਾਲਸਾ ਜੀ ਮਹਾਰਾਜ ਦੀ ਖੇਡ ਹੈ, ਇਹ ਮਾਇਆ ਪਰਮੇਸ਼ਰ ਅਕਾਲ ਪੁਰਖ ਦੀ ਦਾਸੀ ਹੈ। ਤੇ ਜਿਹਦੇ ਕੋਲ ਇਹ ਮਾਇਆ ਹੈ ਖਾਲਸਾ ਜੀ ਉਹ ਵਿਕਾਰੀ ਹੈ, ਉਹਦੇ ਅੰਦਰ ਦੁੱਖ ਹੀ ਦੁੱਖ ਨੇ, ਰੋਂਦਾ ਹੀ ਹੈ, ਉਹ ਹੱਸਦਾ ਨਹੀਂ। ਬਹੁਤੀ ਮਾਇਆ ਵਾਲਾ ਵੀ ਕਦੇ ਨਹੀਂ ਹੱਸਦਾ, ਕਦੇ ਹੱਸਦਾ ਤੁਹਾਨੂੰ ਨਜ਼ਰ ਨਹੀਂ ਆਵੇਗਾ। ਉਹ ਕੋਈ ਵਿਰਲਾ ਟਾਵਾਂ ਹੋਵੇਗਾ ਜਿਹੜਾ ਪਰਮੇਸ਼ਰ ਅਕਾਲ ਪੁਰਖ ਨਾਲ ਜੁੜਿਆ ਹੋਵੇਗਾ। ਖਾਲਸਾ ਜੀ ਭਗਤ ਜਨਕ ਵਰਗਾ, ਉਹਦੇ ਕੋਲੇ ਉਹ ਰਾਜਾ ਵੀ ਸੀ ਤੇ ਵੇਖੋ ਉਹਨੇ ਰਾਜ ਵੀ ਕੀਤਾ ਤੇ ਮਾਇਆ ਵਿੱਚ ਗ੍ਰਸਤ ਵੀ ਨਹੀਂ ਹੋਇਆ। ਉਹ ਵਿਰਲਾ ਹੈ, ਕੋਈ ਵਿਰਲਾ ਟਾਵਾਂ ਹੈ, ਨਹੀਂ ਤੇ ਖਾਲਸਾ ਜੀ ਮਾਇਆ ਜਿਹੜੀ ਹੈ ਇਹਦਾ ਪ੍ਰਭਾਵ ਸਾਰਿਆਂ ਤੇ ਹੈ। ਇੱਕ ਸਾਖੀ ਯਾਦ ਆਈ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਸਤਿਗੁਰੂ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਖਾਲਸਾ ਜੀ ਸਜੇ ਹੋਏ। ਮਹਾਰਾਜ ਜੀਆਂ ਦੇ ਦੋ ਪੁੱਤਰ ਸੀ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਤੇ ਖਾਲਸਾ ਜੀ ਮਹਾਰਾਜ ਦੇ ਨਾ ਇੱਕ ਦਿਨ ਚਰਨਾਂ ਕਮਲਾਂ ਵਿੱਚ ਸੰਗਤ ਬੈਠੀ ਹੋਈ ਤੇ ਬਾਬਾ ਮੋਹਰੀ ਜੀ ਨਾ ਆਪਣੇ ਰਿਸ਼ਤੇਦਾਰਾਂ ਕੋਲੇ ਖੜੇ ਗੱਲਾਂ ਬਾਤਾਂ ਕਰਦੇ। ਅਚਨਚੇਤ ਉਹਨਾਂ ਦੇ ਮਨ ਵਿੱਚ ਕੋਈ ਖਿਆਲ ਆਇਆ। ਖਿਆਲ ਕੀ ਆਇਆ ਕਿ ਇੰਨਾ ਚਿਰ ਹੋ ਗਿਆ ਮੈਂ ਜਦੋਂ ਦੀ ਸੁਰਤ ਸੰਭਾਲੀ ਆ, ਮੈਂ ਕਦੇ 1 ਲੱਖ ਟਕਾ ਜਿਹੜਾ 1 ਲੱਖ ਮੋਹਰ ਇਕੱਠੀ ਨਹੀਂ ਵੇਖੀ। ਖਾਲਸਾ ਜੀ ਇਹ ਵਾਲਾ ਮਨ ਵਿੱਚ ਸੋਚਿਆ। ਇਹ ਚੀਜ਼ ਜਦੋਂ ਸੋਚੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹ ਚੀਜ਼ ਆਪਣੇ ਪੁੱਤਰ ਦੀ ਸੁਣੀ, ਖਾਲਸਾ ਜੀ ਅੰਤਰ ਧਿਆਨ ਮਹਾਰਾਜ ਅੰਤਰਜਾਮੀ ਸਤਿਗੁਰੂ ਨੇ, ਤੇ ਸਤਿਗੁਰੂ ਜੀਆਂ ਨੇ ਖਾਲਸਾ ਜੀ ਇਹ ਸਾਰੇ ਬੋਲ ਸੁਣੇ। ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਲਿਖਦੇ ਨੇ, ਉਹ ਕਹਿੰਦੇ ਨੇ ਕਿ ਇੱਕ ਦਿਨ ਸਖਾ ਬੰਧ ਜਨ ਮਾਹੀ, ਹੁਤੋ ਮੋਹਣੀ ਬਾਤਨ ਪਰਾਹੀ, ਵਿਵਹਾਰਨ ਕੀ ਚਰਚਾ ਕਰੈ, ਰੀਤ ਅਨੇਕ ਬੋਲ ਬੋ ਧਰੈ। ਕਹਿੰਦੇ ਇੱਕ ਦਿਨ ਆਪਣੇ ਮਿੱਤਰਾਂ ਨਾਲ, ਸਾਕ ਸੰਬੰਧੀਆਂ ਨਾਲ ਖਲੋਤਿਆਂ ਹੋਇਆਂ ਬਾਬਾ ਮੋਹਰੀ ਜੀ ਨੇ ਇਹ ਗੱਲ ਕੀਤੀ ਕਿ ਤਹਾ ਮੋਹਰੀ ਇੱਕ ਬਾਤ ਉਚਾਰੀ, ਹਮ ਜਬ ਕੀ ਹਮਨੇ ਸੁਰਤ ਸੰਭਾਰੀ। ਲੱਖ ਟਕਾ ਇੱਕ ਥਾਨ ਬਸੇਖਾ, ਅਬ ਲੋ ਨਹੀਂ ਬਿਲੋਚਨ ਦੇਖਾ। ਮਹਾਰਾਜ ਕਹਿੰਦੇ, ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਖੜੇ ਹੋਏ ਬਾਬਾ ਮੋਹਰੀ ਜੀ ਕਹਿੰਦੇ, ਮੈਂ ਕਦੇ 1 ਲੱਖ ਟਕਾ ਇਕੱਠਾ ਨਹੀਂ ਵੇਖਿਆ। ਅੰਤਰਜਾਮੀ ਸਤਿਗੁਰੂ ਜੀਆਂ ਨੇ ਜਾਣ ਲਿਆ ਕਿ ਮੇਰੇ ਪੁੱਤਰ ਜਿਹੜੇ ਨੇ ਉਹ ਮਾਇਆ ਨੂੰ ਚਾਹੁੰਦੇ ਨੇ, ਮਾਇਆ ਵੱਲ ਨੂੰ ਚਿੱਤ ਹੋਇਆ ਉਹਨਾਂ ਦਾ। ਸਤਿਗੁਰੂ ਜੀਆਂ ਨੇ ਬੈਠਿਆਂ ਬੈਠਿਆਂ ਖਾਲਸਾ ਜੀ ਸੰਗਤ ਨੂੰ ਬਚਨ ਕਰ ਦਿੱਤਾ ਵੀ ਸੰਗਤ ਜੀ, ਕੱਲ ਨੂੰ ਜਿਹੜਾ ਕੋਈ ਸਾਡੇ ਦਰਸ਼ਨ ਕਰਨ ਵਾਸਤੇ ਆਵੇ, ਉਹ ਪੰਜ ਪੰਜ ਪੈਸੇ ਸਾਡੇ ਅੱਗੇ ਅਰਪਣ ਕਰੇ। ਹੁਣ ਖਾਲਸਾ ਜੀ, ਮਹਾਰਾਜ ਬਚਨ ਕਰੇ ਤੇ ਸਿੱਖ ਉਹ ਕਾਰਜ ਨਾ ਕਰੇ, ਇਹ ਕਿਵੇਂ ਹੋ ਸਕਦਾ? ਅਗਲੇ ਦਿਨ ਸਾਰੇ ਗੋਇੰਦਵਾਲ ਸਾਹਿਬ ਦੀ ਜਿਹੜੀ ਸੰਗਤ ਸੀ, ਆਸੇ ਪਾਸਿਓਂ ਮਹਾਰਾਜ ਦੇ ਚਰਨਾਂ ਵਿੱਚ ਜਿਹੜੀ ਆਉਂਦੀ ਸੀ, ਉਹ ਦੀਨ ਦੁਨੀ ਦੇ ਮਾਲਕ ਪਾਤਸ਼ਾਹ ਜੀਆਂ ਦੇ ਬਚਨ ਮੰਨ ਕੇ ਨਾ ਤੇ ਅਗਲੇ ਦਿਨ ਪੰਜ ਪੰਜ ਪੈਸੇ ਖਾਲਸਾ ਜੀ ਮੱਥਾ ਟੇਕਣਾ ਸ਼ੁਰੂ ਕੀਤਾ। ਵੱਡਾ ਢੇਰ ਮੋਹਰਾਂ ਦਾ ਲੱਗ ਗਿਆ, ਕਿਉਂਕਿ ਖਾਲਸਾ ਜੀ ਉਸ ਵੇਲੇ ਮੋਹਰਾਂ ਹੀ ਚੱਲਦੇ ਸੀ। ਉਹ ਛੋਟੇ ਛੋਟੇ ਠੀਪੇ ਜਿਹੇ ਚੱਲਦੇ ਸੀ, ਉਹਨਾਂ ਦਾ ਕਾਲਾ ਜਿਹਾ ਰੰਗ ਹੁੰਦਾ ਸੀ ਖਾਲਸਾ ਜੀ, ਤੇ ਉਹ ਕਈ ਵਾਰੀ ਕੱਪੜੇ ਹੀ ਗੰਦੇ ਕਰ ਦਿੰਦੇ ਸੀ। ਉਹ ਜਦੋਂ ਢੇਰ ਲੱਗ ਗਿਆ, ਮਹਾਰਾਜ ਜੀਆਂ ਨੇ ਆਪਣੇ ਪੁੱਤਰ ਬਾਬਾ ਮੋਹਰੀ ਜੀ ਨੂੰ ਸੱਦਿਆ, ਕਹਿੰਦੇ, ਪੁੱਤਰ ਮੋਹਰੀ, ਆਹ ਸਾਰਾ ਧਨ ਇਕੱਠਾ ਕਰ ਲਓ ਤੇ ਆਪਣੇ ਕੋਲ ਰੱਖ ਲਓ, ਜਿੱਥੇ ਤੁਹਾਡਾ ਚਿੱਤ ਕਰਦਾ ਉੱਥੇ ਵਰਤੋ, ਇਹਨੂੰ ਉੱਥੇ ਖਰਚੋ। ਤੇ ਬਾਬਾ ਮੋਹਰੀ ਜੀ ਨੇ ਸਾਰਾ ਢੇਰ ਇਕੱਠਾ ਕਰਕੇ ਤੇ ਖਾਲਸਾ ਜੀ ਗਿਣਨ ਲੱਗ ਪਏ, ਮੋਹਰਾਂ ਨੂੰ ਗਿਣਨ ਲੱਗ ਪਏ। ਤੇ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਅੰਦਰੋਂ ਸ਼ੰਕਾ ਕੱਢਣਾ ਚਾਹੁੰਦੇ ਸੀ। ਇੱਥੇ ਸਤਿਗੁਰੂ ਜੀ ਬਾਬਾ ਮੋਹਰੀ ਜੀ ਦਾ ਸ਼ੰਕਾ ਨਹੀਂ ਕੱਢ ਰਹੇ, ਸਾਡਾ ਵੀ ਕੱਢ ਰਹੇ ਨਾਲ। ਸਤਿਗੁਰੂ ਜੀ ਦੀਨ ਦੁਨੀ ਦੇ ਮਾਲਕ ਜੀ ਕਹਿੰਦੇ, ਪੈਸੇ ਗਿਣ ਕੇ ਤੇ ਰੱਖ ਲਓ ਕੋਲੇ। ਤੇ ਬਾਬਾ ਮੋਹਰੀ ਜੀ ਖਾਲਸਾ ਜੀ ਗਿਣਨ ਲੱਗ ਪਏ। ਜਦੋਂ ਗਿਣਦਿਆਂ ਗਿਣਦਿਆਂ ਸਾਰਾ ਢੇਰ ਗਿਣਦੇ ਗਏ ਤੇ ਗਿਣਦਿਆਂ ਗਿਣਦਿਆਂ ਖਾਲਸਾ ਜੀ ਸਮਾਪਤੀ ਹੋਈ ਤੇ ਹੱਥ ਕਾਲੇ ਹੋ ਗਏ। ਉਹ ਮੋਹਰਾਂ ਗਿਣ ਕੇ, ਉਹ ਠੀਪੇ ਗਿਣ ਗਿਣ ਕੇ ਹੱਥ ਕਾਲੇ ਹੋ ਗਏ ਤੇ ਜਾ ਕੇ ਨਾ ਜਲ ਨਾਲ ਸੁੱਚੇ ਕਰਦੇ ਨੇ, ਧੋਂਦੇ ਨੇ ਹੱਥਾਂ ਨੂੰ ਤੇ ਉਹ ਮੈਲ ਨਹੀਂ ਲੱਥਦੀ, ਉਹ ਕਾਲਾਪਨ ਨਹੀਂ ਲੱਥਦਾ। ਤੇ ਜਦੋਂ ਬਹੁਤ ਉਹਨਾਂ ਨੇ ਧੋਣਾ ਕੀਤਾ, ਲੱਥਿਆ ਨਹੀਂ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਲ ਆਵਾਜ਼ ਮਾਰੀ। ਮਹਾਰਾਜ ਨੇ ਕਿਹਾ, ਪੁੱਤ ਮੋਹਰੀ, ਕੋਲ ਆਓ। ਤੇ ਮਹਾਰਾਜ ਦੇ ਕੋਲ ਬਾਬਾ ਮੋਹਰੀ ਜੀ ਪਹੁੰਚੇ ਤੇ ਕਹਿਣ ਲੱਗੇ ਵੀ ਮਹਾਰਾਜ ਕਹਿੰਦੇ, ਵੇਖ ਲੈ ਪੁੱਤਰਾ, ਤੂੰ ਧਨ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਇਹ ਧਨ ਹੱਥਾਂ ਨੂੰ ਲੱਗਾ ਨਹੀਂ ਲਹਿ ਰਿਹਾ, ਤੇ ਜਿਹਦੇ ਤਨ ਨੂੰ ਤੇ ਮਨ ਨੂੰ ਲੱਗ ਜਾਂਦਾ ਉਹ ਕਿੱਥੋਂ ਲਹਿੰਦਾ ਹੋਵੇਗਾ। ਮਹਾਰਾਜ ਕਹਿੰਦੇ, ਇਹ ਐਡਾ ਮਾੜਾ ਹੈ ਧਨ, ਇਹ ਜਿਹਦੇ ਹੱਥਾਂ ਨੂੰ ਚਿੰਬੜਦਾ ਉਹ ਨਹੀਂ ਲੱਥ ਰਿਹਾ, ਤੇ ਜਿਹਦੇ ਮਨ ਨੂੰ ਚਿੰਬੜਿਆ ਉਹਦਾ ਕੀ ਹਾਲ ਕਰੇਗਾ। ਤੂੰ ਹੱਥਾਂ ਨੂੰ ਲੱਗਿਆਂ ਤੋਂ ਦੁਖੀ ਹੈ, ਜਿਹਦੇ ਮਨ ਨੂੰ ਲੱਗ ਜਾਂਦਾ ਉਹ ਕਿੰਨਾ ਦੁਖੀ ਹੋਵੇਗਾ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਇਹ ਜਿਹੜਾ ਪਦਾਰਥ ਹੈ, ਇਹਦੇ ਨਾਲ ਚਿੱਤ ਨਹੀਂ ਲਾਉਣਾ। ਖਾਲਸਾ ਜੀ, ਬਾਬਾ ਮੋਹਰੀ ਜੀ ਨੇ ਮਨ ਵਿੱਚ ਸੋਚਿਆ ਸੀ, ਇਹਦੇ ਨਾਲ ਚਿੱਤ ਨਹੀਂ ਲਾਉਣਾ, ਤੇ ਆਪਣੇ ਪੁੱਤਰ ਨੂੰ ਮਹਾਰਾਜ ਨੇ ਸਮਝਾਉਣਾ ਕੀਤਾ। ਅਸੀਂ ਸਵੇਰ ਤੋਂ ਲੈ ਕੇ, ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮਾਂ ਤੱਕ ਖਾਲਸਾ ਜੀ ਆਪਣੇ ਪੈਸੇ ਨੂੰ ਚਿਤਵਦੇ ਹਾਂ। ਜਿੰਨਾ ਸਿਮਰਨ ਅਸੀਂ ਪੈਸੇ ਦਾ ਕਰਦੇ ਹਾਂ, ਹੋਰ ਕਿਸੇ ਚੀਜ਼ ਦਾ ਨਹੀਂ ਕਰਦੇ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਭਾਈ ਇਹ ਜਿਹੜਾ ਪੈਸਾ ਧੇਲਾ ਹੈ ਨਾ, ਇਹ ਦੁੱਖਾਂ ਦਾ ਘਰ ਹੈ, ਇਹ ਕਲੇਸ਼ਾਂ ਦਾ ਘਰ ਹੈ। ਜਿਹਦੇ ਹੱਥ ਵਿੱਚ ਖਾਲਸਾ ਜੀ ਇਹ ਪੈਸਾ ਹੈ ਇਕੱਠਾ ਹੋਇਆ, ਉਹ ਬੰਦਾ ਖਤਰੇ 'ਚ ਹੀ ਹੈ, ਉਹ ਦੁੱਖਾਂ 'ਚ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਹੋਰ ਵੀ ਬੇਅੰਤ ਬਚਨ ਖਾਲਸਾ ਜੀ ਮਾਇਆ ਬਾਰੇ ਉੱਥੇ ਕਰਦੇ। ਮਹਾਰਾਜ ਜੀਆਂ ਨੇ ਆਪਣੇ ਪੁੱਤਰ ਨੂੰ ਕਹਿਣਾ ਕੀਤਾ, ਪੁੱਤਰ ਵੇਖ ਲਾ, ਇਹ ਧਨ ਦਾ ਸੁਭਾਅ ਹੈ, ਇਹ ਜਿਹਨੂੰ ਛੂੰਹਦਾ ਹੈ, ਜਿਹਦੇ ਹੱਥਾਂ ਨੂੰ ਲੱਗਦਾ ਹੈ, ਕਾਲੇ ਕਰ ਦਿੰਦਾ। ਕਿਸੇ ਦੇ ਮਨ ਨੂੰ ਲੱਗਾ ਹੋਇਆ, ਮਨ ਕਾਲਾ ਕੀਤਾ ਹੋਇਆ, ਉਹ ਭੈੜੇ ਵਿਵਹਾਰ ਕਰਦਾ ਫਿਰਦਾ ਜਿਹੜਾ ਧਨ ਬਾਰੇ ਚਿਤਵਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਇਹ ਧਨ ਇਕੱਠਾ ਕਰਕੇ ਘਰ ਵਿੱਚ ਰੱਖਿਆ ਜਾਵੇ, ਫਿਰ ਦੱਸੋ ਕੀ ਹਾਲ ਹੋਵੇਗਾ। ਇਸ ਬਾਰੇ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕੁਝ ਦੱਸਦੇ ਵੀ ਇਹ ਅੰਦਰ ਹੀ ਕਾਲਾ ਕਰ ਦਿੰਦਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜੇ ਸੰਚਿਤ ਕਰ ਰਖੀਅਤ ਭੌਨ, ਕਹੋ ਹਵਾਲ ਹੋਏ ਪੁੰਨ ਕੌਣ, ਚਿਤਵਨ ਤੇ ਅੰਤਰ ਹੋਏ ਕਾਰਾ। ਮਹਾਰਾਜ ਕਹਿੰਦੇ ਜਿਹੜਾ ਮਾਇਆ ਨੂੰ ਚਿਤਵਦਾ ਨਾ ਮਨ ਕਰਕੇ, ਉਹਦਾ ਮਨ ਕਾਲਾ ਹੋ ਜਾਂਦਾ। ਚਿਤਵਨ ਤੇ ਅੰਤਰ ਹੋਏ ਕਾਰਾ, ਅੰਤ ਗਮਨ ਨਹਿ ਸੰਗ ਸਿਧਾਰਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਐਂਡਲੇ ਸਮੇਂ 'ਚ ਕਿਹੜਾ ਨਾਲ ਜਾਵੇਗਾ, ਇਹਨੇ ਨਾਲ ਵੀ ਨਹੀਂ ਜਾਣਾ, ਪਰ ਮਨ ਨੂੰ ਕਾਲਾ ਕਰ ਦੇਣਾ। ਤੇ ਖਾਲਸਾ ਜੀ ਮਨ ਤੇ ਪਹਿਲਾਂ ਹੀ ਕਾਲਾ ਹੈ ਵੀ ਇਸ ਮਨ ਕੋ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਇਹ ਮਨ ਨੂੰ ਤੇ ਪਹਿਲਾਂ ਹੀ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਹੈ। ਤੇ ਖਾਲਸਾ ਜੀ ਹੋਰ ਆਪਾਂ ਮਾਇਆ ਚਿਤਵ ਚਿਤਵ ਕੇ ਆਪਣੇ ਮਨ ਨੂੰ ਕਾਲਾ ਕੀਤਾ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਹੋਰ ਵੀ ਬਚਨ ਕਰਦੇ, ਕਹਿੰਦੇ ਜਦੋਂ ਆਉਂਦਾ ਹੈ ਤੇ ਬੰਦਾ ਉੱਡਿਆ ਹੀ ਫਿਰਦਾ, ਸਭ ਕੁਝ ਭੁੱਲ ਜਾਂਦਾ ਹੈ। ਜਦੋਂ ਇਹ ਧਨ ਜਾਂਦਾ ਹੈ ਤੇ ਪ੍ਰਾਣਾਂ ਤੋਂ ਵੱਧ ਖਾਲਸਾ ਜੀ ਇਹ ਦੁਖੀ ਹੋ ਜਾਂਦਾ। ਜਿਵੇਂ ਬਚਨ ਵੀ ਆਉਂਦੇ ਬਾਬਾ ਜੀ, ਬਾਬਾ ਰਵਿਦਾਸ ਸਾਹਿਬ ਜੀਆਂ ਦੇ ਬਚਨ ਹੈ, ਸ਼ਾਇਦ ਮੈਂ ਵਿਸਰਦਾ ਨਾ ਹੋਵਾਂ। ਖਾਲਸਾ ਜੀ ਉਹ ਬਚਨ ਆਉਂਦੇ ਆ ਕਿ ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਜਦੋਂ ਮਾਇਆ ਚਲੇ ਜਾਂਦੀ ਹੈ ਫਿਰ ਮਨੁੱਖ ਰੋਣ ਲੱਗ ਪੈਂਦਾ, ਜਿਸ ਵੇਲੇ ਆ ਜਾਂਦੀ ਹੈ ਹੱਸਣ ਲੱਗ ਪੈਂਦਾ। ਸੋ ਸਤਿਗੁਰੂ ਜੀ ਮਹਾਰਾਜ ਨੇ ਦੱਸਣਾ ਕੀਤਾ ਵੀ ਭਾਈ ਅਸਲੀ ਧਨ ਹੈ ਜਿਹੜਾ ਵਾਹਿਗੁਰੂ ਦਾ ਨਾਮ, ਉਹਨੂੰ ਇਕੱਠਾ ਕਰੋ, ਉਹਨੂੰ ਇੰਨਾ ਕੁ ਇਕੱਠਾ ਕਰ ਲਿਓ ਕਿ ਇਹ ਮਾਇਆ ਤੁਹਾਡੇ ਅੱਗੇ ਪਿੱਛੇ ਘੁੰਮੇ, ਵੀ ਸਾਨੂੰ ਸੇਵਾ ਦਾ ਮੌਕਾ ਦਿਓ। ਖਾਲਸਾ ਜੀ ਮਹਾਰਾਜ ਨੇ ਗੁਰਸਿੱਖਾਂ ਨੂੰ ਇਹ ਬਚਨ ਕੀਤੇ ਨੇ ਕਿ ਗੁਰੂ ਦਾ ਬਚਨ ਕਮਾਉਣਾ ਹੈ, ਨਾਮ ਜਪਣਾ ਹੈ। ਖਾਲਸਾ ਜੀ ਜਿਹੜਾ ਨਾਮ ਜਪਦਾ ਹੈ ਨਾ, ਉਹਦੇ ਅੱਗੇ ਪਿੱਛੇ ਮਾਇਆ ਭੱਜੀ ਫਿਰਦੀ ਹੈ, ਉਹਦੇ ਅੱਗੇ ਪਿੱਛੇ ਕਦਮ ਚੁੰਮਦੀ ਫਿਰਦੀ ਹੈ। ਉਹਨਾਂ ਗੁਰਸਿੱਖਾਂ ਦੇ ਕਦਮ ਚੁੰਮਦੀ ਹੈ ਵੀ ਭਾਈ ਮੈਨੂੰ ਆਪਣੇ ਘਰ ਵਿੱਚ ਪ੍ਰਵੇਸ਼ ਹੋਣ ਲਈ ਸਮਾਂ ਦੇ ਦੇ, ਮੈਨੂੰ ਇਜਾਜ਼ਤ ਦੇ ਦੇ। ਤੇ ਖਾਲਸਾ ਜੀ ਅਸੀਂ ਇੰਨੇ ਮੂਰਖ ਹਾਂ, ਸਤਿਗੁਰੂ ਜੀ ਦੇ ਬਚਨਾਂ ਨੂੰ ਭੁੱਲ ਕੇ ਵਿਸਾਰ ਕੇ ਮਾਇਆ ਪਿੱਛੇ ਲੱਗ ਗਏ ਹਾਂ, ਸਤਿਗੁਰੂ ਜੀਆਂ ਨੂੰ ਵਿਸਾਰ ਦਿੱਤਾ। ਪਰ ਮਹਾਰਾਜ ਕਹਿੰਦੇ ਜੇ ਪਰਮੇਸ਼ਰ ਵੱਲ ਜੁੜ ਜਾਈਏ ਤੇ ਮਾਇਆ ਆਪਣੇ ਆਪ ਖਾਲਸਾ ਜੀ ਆ ਜਾਂਦੀ ਹੈ। ਇਹਨੂੰ ਇਕੱਠਾ ਕਰਨ ਬਾਰੇ ਕਦੇ ਨਹੀਂ ਸੋਚਣਾ ਚਾਹੀਦਾ, ਕਿਉਂਕਿ ਇਹ ਜਿੱਥੇ ਇਕੱਠਾ ਹੋਣ ਲੱਗ ਪੈਂਦਾ ਖਾਲਸਾ ਜੀ, ਉੱਥੇ ਇਹ ਦੁੱਖਾਂ ਦਾ ਘਰ ਬਣ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਵੀ ਕੀਤੇ ਨੇ। ਮਹਾਰਾਜ ਕਹਿੰਦੇ ਸੁਣੋ ਪੁੱਤਰ ਇਸ ਮੈਂ ਦੁੱਖ ਘਣੇ। ਮਹਾਰਾਜ ਕਹਿੰਦੇ ਪੁੱਤਰ ਮੋਰੀ, ਇਹ ਧਨ ਨੂੰ ਇਕੱਠਾ ਕਰਨਾ, ਇਹਦੇ ਵਿੱਚ ਬਹੁਤ ਦੁੱਖ ਨੇ।
ਬੜੇ ਦੁੱਖ ਨੇ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬਚਨ ਕਰਦੇ, ਕਹਿੰਦੇ ਮਹਾਬਲੀ ਇਸ ਜੱਗ ਮੈਂ ਹਨੇ। ਐਡਾ ਮਹਾਬਲੀ ਹੈ ਧਨ, ਇਹ ਪੈਸਾ ਸਾਰੇ ਸੰਸਾਰ ਨੂੰ ਖਾ ਗਿਆ, ਤਬਾਹ ਕਰ ਛੱਡਿਆ, ਕਿਸੇ ਨੂੰ ਨਹੀਂ ਛੱਡਦਾ। ਤੁਸੀਂ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹੀ ਪਾਵੋ, ਉਹ ਸੁੱਖਾਂ ਦਾ ਦਾਤਾ ਹੈ। ਮਹਾਰਾਜ ਕਹਿੰਦੇ ਹਰ ਸਿਮਰਨ ਧਨ ਤੇ ਸੁਖ ਪਾਵੈ, ਜਨਮ ਮਰਨ ਦਾਰਦ ਬਿਨਸਾਵੈ। ਸੁਨੋ ਮੋਹਰੀ ਨਹਿ ਪਿਤ ਬਾਨੀ, ਉਰ ਵਿਚਾਰ ਕਰ ਸਾਚੀ ਮਾਨੀ। ਮਹਾਰਾਜ ਕਹਿੰਦੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਦਾ ਧਨ ਮਨੁੱਖ ਨੂੰ ਇਕੱਠਾ ਕਰਨਾ ਚਾਹੀਦਾ ਹੈ, ਫਿਰ ਉਹ ਮਨੁੱਖ ਸੁੱਖ ਹੀ ਸੁੱਖ ਪਾਉਂਦਾ ਹੈ, ਜਨਮ ਤੇ ਮਰਨ ਦਾ ਦਲਿੱਦਰ ਦੂਰ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਪੁੱਤਰ ਮੇਰੇ, ਆਪਣੇ ਪੁੱਤਰ ਆਪਣੇ ਪਿਤਾ ਦੀ ਗੱਲ ਸੁਣ, ਬਚਨ ਮੰਨ, ਹਿਰਦੇ ਵਿੱਚ ਵਿਚਾਰ ਵੇਖੇ, ਗੱਲਾਂ ਸੱਚੀਆਂ ਨੇ। ਇਹ ਸਤਿਗੁਰੂ ਮਹਾਰਾਜ ਨੇ ਸਾਨੂੰ ਦੱਸਣਾ ਕੀਤਾ ਖਾਲਸਾ ਜੀ ਕਿ 24 ਘੰਟੇ ਮਾਇਆ ਮਾਇਆ ਮੰਗੀ ਜਾਣਾ, ਇਹ ਵੀ ਮਾੜੀ ਗੱਲ ਹੈ। ਸੋ ਖਾਲਸਾ ਜੀ ਆਓ ਹੱਡ ਬੀਤੀ ਸਰਵਣ ਕਰੀਏ। ਪਹਿਲਾਂ ਇੱਕ ਬੇਨਤੀ ਕਰੀਏ ਕਿ ਜਿਹੜਾ ਦੂਸਰਾ ਚੈਨਲ ਹੈ ਮਹਾਰਾਜ ਦੀ ਕਿਰਪਾ ਸਦਕਾ ਰੂਹ ਦੀ ਖੇਡ, ਉਹਦੇ ਉੱਤੇ ਸ੍ਰੀ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀ ਖਾਲਸਾ ਜੀ ਆਪਾਂ ਵਿਆਖਿਆ ਸ਼ੁਰੂ ਕੀਤੀ ਹੈ, ਬਿਲਕੁਲ ਪੰਜਾਬੀ ਤੇ ਸਰਲ ਰੂਪ ਦੇ ਵਿੱਚ। ਆਪ ਜੀ ਜ਼ਰੂਰ ਸਰਵਣ ਕਰੋ। ਜਪਜੀ ਸਾਹਿਬ ਕਿਵੇਂ ਉਚਾਰੀ ਗਈ, ਕਿੱਥੇ ਕਿੱਥੇ ਉਚਾਰੀ, ਉਹ ਸਿੱਧਾਂ ਦੇ ਕੀ ਪ੍ਰਸ਼ਨ ਨੇ, ਜ਼ਰੂਰ ਆਪ ਜੀ ਸਰਵਣ ਕਰੋ, ਕਿਉਂਕਿ ਉਹ ਚੈਨਲ ਦੇ ਉੱਤੇ ਖਾਲਸਾ ਜੀ ਬਹੁਤੀ ਸੰਗਤ ਨਹੀਂ ਸਰਵਣ ਕਰਦੀ, ਪਰ ਜਪਜੀ ਸਾਹਿਬ ਬਹੁਤ ਆਨੰਦ ਵਾਲੀ ਬਾਣੀ ਹੈ। ਜੇ ਆਪਾਂ ਸਰਵਣ ਕਰਾਂਗੇ ਤਾਂ ਸਾਨੂੰ ਬਾਣੀ ਪੜ੍ਹਦਿਆਂ ਵੀ ਆਨੰਦ ਆਵੇਗਾ। ਸੋ ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਆਓ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਦਾਸ ਕੋਲੋਂ ਮਹਾਰਾਜ ਦੀ ਰਹਿਮਤ ਨਾਲ ਬਹੁਤ ਸੰਗਤ ਖਾਲਸਾ ਜੀ ਸ਼ਹੀਦੀ ਦੇਗਾਂ ਕਰਵਾਉਂਦੀ ਹੈ। ਦਾਸ ਦਾ ਵਿੱਚ ਕੋਈ ਯੋਗਦਾਨ ਨਹੀਂ, ਖੇਡ ਸਾਰੀ ਸ਼ਹੀਦਾਂ ਸਿੰਘਾਂ ਦੀ ਹੈ। ਖੇਡ ਜਿਹੜੀ ਹੈ ਖਾਲਸਾ ਜੀ ਉਹ ਭਰੋਸੇ ਦੀ ਹੈ, ਭਾਵਨਾ ਦੀ ਹੈ। ਜਿਨ੍ਹਾਂ ਦੇ ਅੰਦਰ ਭਰੋਸਾ ਤੇ ਭਾਵਨਾ ਹੈ, ਉਹਨਾਂ ਦੀ ਕਰਾਈ ਹੋਈ ਸ਼ਹੀਦੀ ਦੇਗ ਬਹੁਤ ਛੇਤੀ ਖਾਲਸਾ ਜੀ ਪੂਰੀ ਹੁੰਦੀ, ਉਹਨਾਂ ਦੀ ਅਰਦਾਸ ਬਹੁਤ ਛੇਤੀ ਪ੍ਰਵਾਨ ਹੁੰਦੀ। ਜਿਨ੍ਹਾਂ ਅੰਦਰ ਖਾਲਸਾ ਜੀ ਭਾਵਨਾ ਨਹੀਂ, ਸ਼ਰਧਾ ਨਹੀਂ, ਉਹ ਫਿਰ ਮੇਰੇ ਵਰਗੇ ਵਿਚਾਰੇ ਝੂਰਦੇ ਰਹਿੰਦੇ ਕਿ ਸਾਡੀ ਪੂਰੀ ਨਹੀਂ ਹੋਈ, ਸਾਡੀ ਬਾਬੇ ਨੇ ਸੁਣੀ ਨਹੀਂ। ਖਾਲਸਾ ਜੀ ਭਾਗ ਸ਼ਰਧਾ ਵਾਲੇ ਨੂੰ ਲੱਗਦੇ। ਸੋ ਜਿਹੜੀ ਅੱਜ ਦੀ ਹੱਡ ਬੀਤੀ ਹੈ, ਇਹ ਇੱਕ ਭੈਣ ਹੁਣਾਂ ਦੀ ਆਪ ਜੀ ਨੂੰ ਸਰਵਣ ਕਰਵਾਉਣ ਲੱਗਾ। ਭੈਣ ਹੁਣਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਉਹ ਕਹਿਣ ਲੱਗੇ ਕਿ ਮੇਰਾ ਵਿਆਹ ਹੋਇਆ, ਵਿਆਹ ਹੋਣ ਤੋਂ ਬਾਅਦ ਅਸੀਂ ਇੱਥੇ ਆ ਗਏ, ਕੈਨੇਡਾ ਵਿੱਚ ਨੇ ਉਹ। ਤੇ ਖਾਲਸਾ ਜੀ ਉੱਥੇ ਚਲੋ ਇੱਥੇ ਵੀ ਭੈਣ ਚੰਗੀ ਪੜ੍ਹੀ ਲਿਖੀ ਸੀ, ਉੱਥੇ ਜਦੋਂ ਗਈ ਉੱਥੇ ਜਾ ਕੇ ਕੋਈ ਕੰਮ ਧੰਦਾ ਉਹਨੂੰ ਚੰਗਾ ਮਿਲਿਆ ਨਹੀਂ। ਜਿੰਨੀ ਉਹਨੇ ਸਟੱਡੀ ਕੀਤੀ ਸੀ ਖਾਲਸਾ ਜੀ ਨਰਸਿੰਗ ਦਾ ਕੀਤਾ ਸੀ, ਉਹਨੇ ਸੋਚਿਆ ਸੀ ਮੈਂ ਉੱਥੇ ਜਾ ਕੇ ਕਰ ਲਾਂਗੀ, ਪਰ ਪਤਾ ਨਹੀਂ ਕਿਹੋ ਜਿਹੀਆਂ ਉਹਦੇ ਵਿੱਚ ਅੜਚਨਾਂ ਆਉਣ ਲੱਗੀਆਂ, ਉਹਦਾ ਕੰਮ ਨਹੀਂ ਚੱਲਿਆ। ਉਹਨੂੰ ਕਿਤੇ ਵੀ ਜਿੱਥੇ ਵੀ ਇੰਟਰਵਿਊ ਦਿੱਤੀ ਉਹਦੀ ਕਿਤੇ ਵੀ ਉਹਨੂੰ ਜੌਬ ਨਹੀਂ ਮਿਲੀ। ਇੱਕ ਵਿਚਾਰੀ ਸਟੋਰ ਤੇ ਥੋੜ੍ਹਾ ਚਿਰ ਉਹਨੇ ਕੰਮ ਕੀਤਾ, ਉੱਥੋਂ ਵੀ ਉਹ ਬਹੁਤਾ ਉਹਨਾਂ ਨੇ ਰੱਖਿਆ ਨਹੀਂ ਉਹਨੂੰ ਤੇ ਉੱਥੋਂ ਵੀ ਤੋਰ ਦਿੱਤਾ। ਉਹ ਡਿਪਰੈਸ਼ਨ ਵਿੱਚ ਚਲੀ ਗਈ ਵੀ ਸ਼ਾਇਦ ਮੇਰੇ ਕਰਮਾਂ ਵਿੱਚ ਹੀ ਹੈ ਨਹੀਂ ਕੰਮ, ਕਿਉਂਕਿ ਖਾਲਸਾ ਜੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਦੋਵੇਂ ਦੇ ਦੋ ਜੀ ਨੇ ਤੇ ਦੋਵੇਂ ਕਮਾਉਣ ਤੇ ਫਿਰ ਕੁਛ ਬਚਦਾ, ਜੇ ਚਾਰ ਜੀ ਨੇ ਤੇ ਚਾਰੇ ਕਮਾਉਣ ਫਿਰ ਕੁਛ ਬਚਦਾ, ਜੇ ਕਹੋ ਕਿ ਪੰਜ ਜੀ ਪਰਿਵਾਰ ਵਿੱਚ ਕਮਾਉਣ ਵਾਲਾ ਇੱਕ ਹੈ, ਐਵੇਂ ਕੁਛ ਨਹੀਂ ਬਚਦਾ। ਇਹ ਤਾਂ ਇੱਥੇ ਪੰਜਾਬ ਵਿੱਚ ਵੀ ਇਹੋ ਕੁਛ ਹੈ, ਹਰ ਥਾਂ ਇਹੋ ਕੁਛ ਹੈ, ਜਿੰਨੀ ਮਹਿੰਗਾਈ ਹੋ ਗਈ। ਉਹ ਭੈਣ ਜਦੋਂ ਭੈਣ ਨੂੰ ਨਾ ਉਹਦਾ ਘਰ ਵਾਲਾ ਉਹ ਥੋੜ੍ਹਾ ਜਿਹਾ ਹੋਰ ਸੁਭਾਅ ਦਾ ਸੀ। ਉਹ ਕਹਿਣ ਲੱਗ ਪਿਆ ਵੀ ਤੂੰ ਇੱਥੇ ਆਈ ਆ, ਜਿੱਦਾਂ ਉਹ ਇਹ ਉਹਨੂੰ ਜਤਾਉਣ ਲੱਗ ਪਿਆ ਵੀ ਤੂੰ ਮੇਰੇ ਤੇ ਬੋਝ ਬਣ ਗਈ ਆ ਇੱਥੇ ਆ ਕੇ। ਤੇ ਉਹਨੇ ਖਾਲਸਾ ਜੀ ਭੈਣ ਨਾ ਇਹ ਸੋਚ ਸੋਚ ਕੇ ਡਿਪਰੈਸ਼ਨ ਵਿੱਚ ਚਲੀ ਗਈ। ਸਰੀਰ ਉਹਦਾ ਬਿਮਾਰ ਹੋਣ ਲੱਗ ਪਿਆ, ਕਮਜ਼ੋਰ ਹੋਣ ਲੱਗ ਪਈ। ਕਹਿੰਦੀ ਮੈਂ ਖੜ੍ਹੀ ਖਲੋਤੀ ਕਈ ਵਾਰ ਡਿੱਗ ਪੈਂਦੀ ਸਾਂ, ਇੱਦਾਂ ਦੇ ਮੇਰੇ ਹਾਲਾਤ ਹੋ ਗਏ। ਮੇਰੇ ਦਿਮਾਗ ਵਿੱਚ ਇਹੋ ਹੀ ਆਈ ਜਾਵੇ ਵੀ ਮੈਂ ਇੱਥੇ ਰਹਿਣਾ ਨਹੀਂ, ਮੈਂ ਸ਼ਾਇਦ ਮਰ ਜਾਣਾ। ਇਹੋ ਜਿਹੀਆਂ ਗੱਲਾਂ ਮੇਰੇ ਮਨ 'ਚ ਆਉਣ ਲੱਗ ਪਈਆਂ ਵੀ ਮੈਨੂੰ ਕੰਮ ਨਹੀਂ ਮਿਲਣਾ, ਮੈਂ ਸ਼ਾਇਦ ਇੰਡੀਆ ਨਹੀਂ ਪਹੁੰਚ ਸਕਦੀ, ਪੰਜਾਬ ਨਹੀਂ ਮੈਂ ਪਹੁੰਚਣਾ, ਮੈਂ ਇੱਥੇ ਮਰ ਜਾਣਾ। ਜਿੱਦਾਂ ਮਾੜੇ ਫੁਰਨੇ ਮਨ ਵਿੱਚ ਆਉਣ ਲੱਗ ਪਏ ਬਹੁਤ ਜ਼ਿਆਦਾ। ਉਹ ਭੈਣ ਕਹਿੰਦੀ ਵੀ ਮੈਂ ਪਾਠ ਪਹਿਲਾਂ ਕਰਦੀ ਹੁੰਦੀ ਸਾਂ, ਮੇਰੇ ਕੋਲ ਪਾਠ ਵੀ ਛੁੱਟ ਗਿਆ, ਮੈਂ ਪਾਠ ਵੀ ਨਹੀਂ ਸੀ ਕਰਦੀ, ਮੇਰੇ ਕੋਲ ਹੁੰਦਾ ਹੀ ਨਹੀਂ ਸੀ ਪਾਠ, ਮਾੜੇ ਮਾੜੇ ਖਿਆਲ ਆਉਣੇ। ਤੇ ਉਹਨੇ ਫਿਰ ਖਾਲਸਾ ਜੀ ਮਹਾਰਾਜ ਦੀ ਜਿਵੇਂ ਕਿਰਪਾ ਹੁੰਦੀ, ਉਹ ਭੈਣ ਕਹਿੰਦੀ ਵੀ ਮੇਰੇ ਤੇ ਸ਼ਹੀਦਾਂ ਦੀ ਕਿਰਪਾ ਹੀ ਹੋਈ ਆ, ਤੇ ਮੈਂ ਨਹੀਂ ਤੇ ਜ਼ਿਆਦਾ ਫੋਨ ਯੂਜ਼ ਨਹੀਂ ਕਰਦੀ। ਇੱਕ ਦਿਨ ਮੈਂ ਫੋਨ ਘਰ ਬੈਠੀ ਇਕੱਲੀ ਤੇ ਮਨ ਵਿੱਚ ਆਇਆ ਵੀ ਮੈਂ ਫੋਨ ਦੇਖਾਂ, ਮੈਂ ਫੋਨ ਦੇਖਦੀ ਸਾਂ। ਕਹਿੰਦੇ ਅਜੇ ਮੈਂ YouTube on ਕੀਤਾ ਤੇ ਸਾਹਮਣੇ ਲਿਖਿਆ ਹੋਇਆ ਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ, ਪਤਾ ਨਹੀਂ ਉਹਨਾਂ ਨੇ ਕਿਹੜੀ ਜਿਹੜੀ ਖਾਲਸਾ ਜੀ ਦਾਸ ਨੇ ਹੱਡ ਬੀਤੀ ਕੋਈ ਬੋਲੀ ਸੀ, ਉਹਦਾ ਉੱਥੇ ਥੰਬਨੇਲ ਲੱਗਾ ਹੋਇਆ ਸੀ। ਉਹਨਾਂ ਨੇ ਦੱਸਣਾ ਕੀਤਾ, ਮੈਨੂੰ ਵਿਸਰ ਗਿਆ। ਕਹਿੰਦੇ ਉਹ ਥੰਬਨੇਲ ਲੱਗਾ ਹੋਇਆ, ਮੈਂ ਸੋਚਾਂ ਵੀ ਸੁਣਦੀ ਆ, ਮੈਂ ਉਹਨੂੰ ਕਲਿੱਕ ਕਰ ਲਿਆ। ਕਹਿੰਦੇ ਵੀ ਮੈਂ ਜਦੋਂ ਸੁਣਨ ਲੱਗ ਪਈ, ਮੈਨੂੰ ਇੱਕ ਗੱਲ ਤੋਂ ਇੰਟਰਸਟ ਬਣਿਆ, ਫਿਰ ਬਣਿਆ, ਫਿਰ ਬਣਦਾ ਬਣਦਾ ਮੈਂ ਨਾ ਉਹਨੂੰ ਸਾਰੀ ਸੁਣਿਆ। ਖਾਲਸਾ ਜੀ ਉਹ ਵੀਡੀਓ 30 ਕੁ ਮਿੰਟ ਦੀ ਸੀ, 31 ਮਿੰਟ ਦੀ। ਉਹ ਭੈਣ ਕਹਿੰਦੀ ਮੈਂ ਸਾਰੀ ਸੁਣੀ, ਫਿਰ ਉਸ ਤੋਂ ਬਾਅਦ ਮੈਂ ਦੂਜੀ ਸੁਣੀ, ਤੀਜੀ ਸੁਣੀ। ਮੈਨੂੰ ਨਾ ਜਿੰਨਾ ਚਿਰ ਮੈਂ ਸੁਣਦੀ ਗਈ ਮੈਨੂੰ ਕੋਈ ਫੁਰਨਾ ਨਹੀਂ ਆਇਆ, ਕੋਈ ਮਨ ਵਿੱਚ ਖਿਆਲ ਨਹੀਂ ਆਇਆ ਮਾੜਾ, ਨਹੀਂ ਤਾਂ ਮੈਂ ਸੋਚੀ ਜਾਂਦੀ ਸਾਂ ਸਾਰਾ ਸਾਰਾ ਦਿਨ। ਕਹਿੰਦੇ ਫਿਰ ਮੇਰੀ ਨਾ ਰੂਟੀਨ ਬਣ ਗਈ, ਮੈਂ ਇਹਨੂੰ 2 2 4 4 5 5 7 7 ਦਿਨ ਵਿੱਚ ਸੁਣ ਲੈਣੀ ਆ। ਕਹਿੰਦੇ ਇੱਕ ਦਿਨ ਸੁਣਦਿਆਂ ਸੁਣਦਿਆਂ ਸ਼ਹੀਦੀ ਦੇਗ ਦੀ ਸਾਹਮਣੇ ਆਈ ਤੇ ਉਹਨਾਂ ਨੇ ਨਾ ਮੈਨੂੰ ਖਾਲਸਾ ਜੀ ਮੈਸੇਜ ਕੀਤਾ ਤੇ ਮੇਰੇ ਕੋਲ ਕਿੰਨੇ ਦਿਨ ਦੇਖਿਆ ਨਾ ਗਿਆ। ਤੇ ਜਦੋਂ ਮੈਂ ਦੇਖਿਆ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਹਾਂਜੀ ਦੱਸੋ। ਉਹਨਾਂ ਨੇ ਸਾਰੀ ਆਪਣੀ ਦੱਸੀ ਵੀ ਮੈਨੂੰ ਇੱਦਾਂ ਹੁੰਦਾ ਵੀ ਮੇਰਾ ਘਰ ਵਾਲਾ ਵੀ ਮੇਰੀ ਸਪੋਰਟ ਨਹੀਂ ਕਰਦਾ, ਮੈਨੂੰ ਕੰਮਕਾਜ ਵੀ ਕੋਈ ਨਹੀਂ ਮਿਲਿਆ, ਮੈਂ ਚੰਗੀ ਪੜ੍ਹੀ ਲਿਖੀ ਹਾਂ, ਮੇਰੇ ਕੋਲ ਸਰਟੀਫਿਕੇਟ ਨੇ, ਮੈਂ ਨਰਸਿੰਗ ਦਾ ਕੀਤਾ, ਹੋਰ ਵੀ ਕਈ ਕੁਛ ਕੀਤਾ, ਪਰ ਕੰਮ ਹੀ ਕੋਈ ਨਹੀਂ ਮਿਲਦਾ ਪਿਆ ਮੈਨੂੰ ਇੱਥੇ, ਤੇ ਮੈਂ ਡਿਪਰੈਸ਼ਨ 'ਚ ਚਲੀ ਗਈ ਹਾਂ, ਮੈਨੂੰ ਘਰ ਵਿੱਚ ਡਰ ਲੱਗਦਾ, ਜੇ ਮੈਂ ਖੜ੍ਹ ਜਾਂਦੀ ਹਾਂ, ਖਲੋਤੀ ਰਹਿੰਦੀ ਹਾਂ ਤੇ ਮੈਨੂੰ ਉੱਥੇ ਇੱਦਾਂ ਹੁੰਦਾ ਵੀ ਮੈਂ ਡਿੱਗ ਪੈਣਾ, ਤੇ ਮੈਂ 2-4 ਵਾਰ ਡਿੱਗੀ ਵੀ ਹਾਂ ਬੇਹੋਸ਼ ਹੋ ਕੇ। ਤੇ ਉਹਨੇ ਕਿਹਾ ਵੀ ਮੇਰੀ ਸ਼ਹੀਦੀ ਦੇਗ ਤੁਸੀਂ ਕਰਵਾ ਦਿਓ। ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਭੈਣ ਦੀ ਸ਼ਹੀਦੀ ਦੇਗ ਕਰਵਾਈ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ, ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ। ਮਹਾਰਾਜ ਦੀ ਕਿਰਪਾ ਨਾਲ ਚਲੋ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਕਿ ਮੈਂ ਤਾਂ ਸਿਰਫ ਅਰਦਾਸ ਕਰਵਾ ਸਕਦਾ, ਬਾਕੀ ਤੁਹਾਡੇ ਤੇ ਮਹਾਰਾਜ ਵਿੱਚ ਖੇਡ ਹੈ, ਮੇਰਾ ਵਿੱਚ ਕੋਈ ਲੈਣ ਦੇਣ ਨਹੀਂ। ਜੇ ਤੁਸੀਂ ਕੱਲ੍ਹ ਨੂੰ ਮੈਨੂੰ ਕਹੋ ਵੀ ਤੁਹਾਡੇ ਕੋਲੋਂ ਕਰਵਾਈ ਸੀ ਜੀ, ਅਸੀਂ ਪੈਸੇ ਭੇਜੇ ਸੀ ਤੇ ਤੁਸੀਂ ਇੱਦਾਂ ਇੱਦਾਂ ਕਈ ਗੱਲਾਂ ਕਰਦੇ ਨੇ ਲੋਕ। ਤੇ ਖਾਲਸਾ ਜੀ ਉਹ ਭੈਣ ਕਹਿੰਦੀ ਵੀ ਕੋਈ ਗੱਲ ਨਹੀਂ, ਤੁਸੀਂ ਅਰਦਾਸ ਕਰਾ ਦਿਓ ਮਹਾਰਾਜ ਦੇ ਚਰਨਾਂ ਵਿੱਚ, ਮਹਾਰਾਜ ਜੋ ਕਰਨਗੇ ਮੈਨੂੰ ਮਨਜ਼ੂਰ ਆ। ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਸ਼ਹੀਦੀ ਦੇਗ ਕਰਵਾਈ। ਤੇ ਮੈਂ ਨਾ ਉਸ ਦਿਨ ਬਾਹਰ ਸਾਂ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਸ਼ਹੀਦੀ ਦੇਗ ਕਰਵਾਤੀ। ਮੈਂ ਕਿਹਾ ਵੀ ਮੈਂ ਕੱਲ੍ਹ ਜਾਣਾ। ਮੈਂ ਅਗਲੇ ਦਿਨ ਗਿਆ ਕਰਵਾਉਣ ਵਾਸਤੇ। ਉਸ ਤੋਂ ਬਾਅਦ 3-4 ਦਿਨ ਮੇਰੇ ਕੋਲ ਨਾ, ਜਿੱਦਾਂ ਮੈਂ ਸਾਰਿਆਂ ਨੂੰ ਪਰਚੀਆਂ ਭੇਜਦਾ, ਕਈਆਂ ਦੀਆਂ ਖਾਲਸਾ ਜੀ ਰਹਿ ਵੀ ਜਾਂਦੀਆਂ ਕਿਉਂਕਿ ਰੁਝੇਵੇਂ ਹੋ ਗਏ, ਤੇ ਮੇਰੇ ਕੋਲ ਨਾ ਉਹਨਾਂ ਨੂੰ ਦੱਸ ਨਹੀਂ ਹੋਇਆ। ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਅਰਦਾਸ ਕਰਵਾਤੀ? ਮੈਂ ਉਹਨਾਂ ਨੂੰ ਫਿਰ ਇੱਕ ਦਿਨ ਦੱਸਿਆ ਵੀ ਤੁਹਾਡੀ ਅਰਦਾਸ ਬੇਨਤੀ ਮੈਂ ਕਰਵਾਤੀ। ਉਹਨਾਂ ਨੇ ਫਿਰ ਉਹੀ ਗੱਲ ਕੀਤੀ ਵੀ ਮੈਨੂੰ ਕੋਈ ਫਰਕ ਨਹੀਂ ਪਿਆ ਅਰਦਾਸ ਬੇਨਤੀ ਇੱਕ ਵਾਰੀ। ਫਿਰ ਉਹ ਕਹਿੰਦੇ ਇੱਕ ਵਾਰੀ ਫੇਰ ਕਰਾ ਦਿਓ। ਮੈਂ ਉਹਨਾਂ ਨੂੰ ਕਿਹਾ ਵੀ ਦੇਖੋ ਭੈਣੇ, ਮੇਰਾ ਕਾਰਜ ਆ ਸਿਰਫ ਉੱਥੋਂ ਤੱਕ ਅਰਦਾਸ ਪਹੁੰਚਾਉਣੀ, ਅੱਗੇ ਕਾਰਜ ਮਹਾਰਾਜ ਨੇ ਕਰਨਾ, ਤੁਹਾਡੀ ਅੰਦਰ ਦੀ ਸ਼ਰਧਾ ਭਾਵਨਾ ਵੇਖਣੀ ਹੈ। ਤੇ ਖਾਲਸਾ ਜੀ, ਮਹਾਰਾਜ ਦੀ ਕਿਰਪਾ ਸਦਕਾ ਨਾ ਜਦੋਂ ਦੂਜੀ ਵਾਰ ਸ਼ਹੀਦੀ ਦੇਗ ਕਰਵਾਈ ਉਸੇ ਹਫ਼ਤੇ 'ਚ ਹੀ, ਜਦੋਂ ਦੂਸਰੀ ਵਾਰ ਸ਼ਹੀਦੀ ਦੇਗ ਕਰਵਾਈ, ਐਸੀ ਮਹਾਰਾਜ ਦੀ ਉਹ 'ਤੇ ਕਿਰਪਾ ਹੋਈ, ਉਹ ਭੈਣ ਦਾ ਮਨ ਬੱਝ ਗਿਆ। ਜਿੱਦਣ ਸ਼ਹੀਦੀ ਦੇਗ ਕਰਵਾਈ ਉਸ ਦਿਨ ਉਹ ਭੈਣ ਕਹਿੰਦੀ ਵੀ ਮੈਂ ਇੱਕ ਸੁਖਮਨੀ ਸਾਹਿਬ ਦਾ ਪਾਠ ਕੀਤਾ, ਮੇਰਾ ਚਿੱਤ ਕੀਤਾ ਮੈਂ ਕਰਾਂ। ਮੈਂ ਪੋਥੀ ਖੋਲ੍ਹ ਕੇ ਪਾਠ ਕੀਤਾ। ਕਹਿੰਦੇ ਮੈਂ ਇੱਕ ਸੰਪੂਰਨ ਕਰ ਲਿਆ, ਮੇਰੇ ਮਨ ਵਿੱਚ ਆਇਆ ਮੈਂ ਪਾਣੀ ਪੀ ਕੇ ਫੇਰ ਕਰਾਂ। ਕਹਿੰਦੀ ਮੈਂ ਫੇਰ ਕੀਤਾ। ਇਹਦੀ ਜਿਸ ਦਿਨ ਤੁਸੀਂ ਸ਼ਹੀਦੀ ਦੇਗ ਕਰਵਾਈ ਉਸ ਦਿਨ ਮੈਂ ਚਾਰ ਜਪਜੀ ਸਾਹਿਬ, ਚਾਰ ਸੁਖਮਨੀ ਸਾਹਿਬ ਦੇ ਪਾਠ ਕੀਤੇ। ਐਡੀ ਮਹਾਰਾਜ ਦੀ ਉਹ 'ਤੇ ਕਿਰਪਾ ਹੋਈ ਖਾਲਸਾ ਜੀ। ਜੇ ਜਦੋਂ ਉਹ ਪਾਠ ਕਰਨ ਮਨ ਲੱਗ ਗਿਆ, ਉਹ ਅਗਲੇ ਦਿਨ ਵੀ ਉੱਠੀ, ਫਿਰ ਉਸ ਤੋਂ ਅਗਲੇ ਦਿਨ ਵੀ ਉੱਠੀ, ਉਹਦਾ ਡਿਪਰੈਸ਼ਨ ਵਾਲਾ ਜਿਹੜਾ ਰੋਗ ਸੀ ਉਹ ਬਿਲਕੁਲ ਖਤਮ ਹੋ ਗਿਆ। ਤੇ ਮਹਾਰਾਜ ਦੀ ਕਿਰਪਾ ਵਰਤੀ। ਉਹਨੇ ਖਾਲਸਾ ਜੀ ਇੰਟਰਵਿਊ ਦਿੱਤੀ ਸੀ 2.5-3 ਮਹੀਨੇ ਪਹਿਲਾਂ ਕਿਤੇ, ਤੇ ਖਾਲਸਾ ਜੀ ਉੱਥੋਂ ਉਹਨੂੰ ਫੋਨ ਆਇਆ ਚੌਥੇ ਦਿਨ, ਜਿੱਦਣ ਸ਼ਹੀਦੀ ਦੇਗ ਕਰਵਾਈ 4 ਦਿਨਾਂ ਬਾਅਦ ਉਹਨੂੰ ਫੋਨ ਆਇਆ। ਫੋਨ ਤੇ ਉਹਨਾਂ ਨੇ ਆਪ ਕਿਹਾ ਵੀ ਤੁਸੀਂ ਆਪਣੇ ਪੇਪਰ ਲੈ ਕੇ ਪਹੁੰਚੋ। ਜਦੋਂ ਉੱਥੇ ਗਏ ਤੇ ਖਾਲਸਾ ਜੀ ਉਹਨੂੰ ਉਹ ਨੌਕਰੀ ਮਿਲ ਗਈ। ਉਹ ਜਿੱਦਾਂ ਉਹ ਸ਼ਾਇਦ ਉੱਥੇ ਗੋਰਿਆਂ ਨੂੰ ਸਾਂਭਦੇ ਨੇ, ਉਹ ਦਵਾਈਆਂ ਦਿੰਦੀਆਂ ਨੇ, ਨਰਸਾਂ ਵਗੈਰਾ ਰੱਖੀਆਂ ਹੁੰਦੀਆਂ, ਉਹ ਪਤਾ ਨਹੀਂ ਕਾਹਦਾ ਕੋਰਸ ਖਾਲਸਾ ਜੀ ਉਹਨੂੰ ਕਹਿੰਦੇ ਨੇ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ। ਮਹਾਰਾਜ ਦੀ ਕਿਰਪਾ ਨਾਲ ਉਹਨੂੰ ਕੰਮ ਮਿਲ ਗਿਆ। ਤੇ ਖਾਲਸਾ ਜੀ ਜਿਹਦਾ ਘਰ ਵਾਲਾ ਇੰਨੇ ਚਿਰ ਤੋਂ ਪਹਿਲਾਂ ਦਾ ਗਿਆ ਹੋਇਆ, ਜਿੰਨੇ ਪੈਸੇ ਉਹ ਕਮਾਉਂਦਾ ਸੀ ਉਹ ਤੋਂ ਡਬਲ ਪੈਸੇ ਉਹ ਕਮਾਉਣ ਲੱਗ ਪਈ। ਤੇ ਮਹਾਰਾਜ ਦੀ ਕਿਰਪਾ ਵਰਤ ਗਈ ਖਾਲਸਾ ਜੀ। 3 ਕੁ ਮਹੀਨੇ, 2.5 ਮਹੀਨੇ ਹੋ ਗਏ, ਢਾਈ ਨਹੀਂ ਥੋੜ੍ਹੇ ਹੋਏ ਹੁਣ, 1.5 ਜਾਂ 1.75 ਮਹੀਨੇ ਹੋਏ ਖਾਲਸਾ ਜੀ ਹੱਡ ਬੀਤੀ ਆਈ ਨੂੰ। ਤੇ ਦਾਸ ਕੋਲੇ ਸਮਾਂ ਨਹੀਂ ਸੀ, ਕਈ ਵਾਰ ਭੁੱਲ ਵੀ ਜਾਂਦੀਆਂ, ਤੇ ਮੈਂ ਸੋਚਿਆ ਵੀ ਹੁਣ ਆਪ ਜੀ ਨੂੰ ਸਰਵਣ ਕਰਵਾਵਾਂ। ਸੋ ਐਡੀ ਮਹਾਰਾਜ ਨੇ ਕਿਰਪਾ ਉਹ ਭੈਣ ਤੇ ਹੋਈ, ਮਹਾਰਾਜ ਨੇ ਦਇਆ ਕੀਤੀ ਖਾਲਸਾ ਜੀ। ਸ਼ਹੀਦੀ ਦੇਗ ਕਰਵਾਉਣ ਨਾਲ ਡਿਪਰੈਸ਼ਨ ਵੀ ਉਹਦਾ ਠੀਕ ਹੋ ਗਿਆ, ਉਹਨੂੰ ਕੰਮ ਵੀ ਮਿਲ ਗਿਆ। ਇੰਨੇ ਚਿਰ ਤੋਂ ਵਿਚਾਰੀ ਟੱਕਰਾਂ ਮਾਰਦੀ ਸੀ, ਸ਼ਹੀਦਾਂ ਨੇ ਕਿਰਪਾ ਕੀਤੀ, ਲਾਜ ਰੱਖੀ, ਉਹਨੂੰ ਖਾਲਸਾ ਜੀ ਆਪ ਬਾਂਹ ਫੜ ਕੇ ਕਾਰਜ ਤੇ ਲਾਇਆ। ਸੋ ਮਹਾਰਾਜ ਕਿਰਪਾ ਕਰਦੇ ਨੇ ਸਤਿਗੁਰੂ ਜੀ, ਮਹਾਰਾਜ ਕਿਰਪਾ ਵਰਤਾਉਂਦੇ ਨੇ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੁੰਦਾ। ਫਿਰ ਉਹ ਭੈਣ ਹੁਣ ਕਹਿੰਦੀ ਵੀ ਮੈਂ 2 ਸੁਖਮਨੀ ਸਾਹਿਬ ਦੇ ਪਾਠ ਪੱਕੇ ਕਰਦੀ ਹਾਂ, ਸਵੇਰੇ ਵੀ ਜਾਣ ਲੱਗਿਆ ਕਰਦੀ ਹਾਂ ਤੇ ਆ ਕੇ ਵੀ ਕੰਮ ਕਾਜ ਕਰਕੇ ਹੀ ਸੌਂਦੀ ਹਾਂ। ਖਾਲਸਾ ਜੀ ਬਾਕੀ ਆਪਣਾ ਆਲਸ ਹੁੰਦਾ, ਅਸੀਂ ਕਈ ਵਾਰੀ ਕਹਿ ਦਿੰਦੇ ਹੁੰਦੇ ਸਾਨੂੰ ਕੰਮ ਬਹੁਤ ਹੈ ਜੀ, ਕੰਮ ਪੈ ਗਿਆ, ਇਸ ਕਰਕੇ ਸਾਡੇ ਕੋਲੇ ਜਾਪ ਨਹੀਂ ਹੋਇਆ। ਖਾਲਸਾ ਜੀ ਕੰਮ ਤਾਂ ਹੁੰਦੇ ਹੀ ਰਹਿੰਦੇ ਨੇ, ਕੰਮ ਕਿਹਨੂੰ ਨਹੀਂ ਆ ਸੰਸਾਰ ਵਿੱਚ, ਹਰ ਇੱਕ ਜੀਵ ਨੂੰ ਕੰਮ ਹੈ, ਪਰ ਅਸਲ ਵਿੱਚ ਉਹੀ ਮਨੁੱਖ ਹੈ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਹਿਲ ਦਿੰਦਾ, ਸਤਿਗੁਰ ਦੇ ਨਾਮ ਨੂੰ ਪਹਿਲ ਦਿੰਦਾ, ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪਹਿਲ ਦਿੰਦਾ, ਉਹਦੇ ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਕਿਰਪਾ ਕਰਦੇ। ਸੋ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ ਸਦਕਾ ਉਹਨੂੰ ਕਾਰਜ ਖਾਲਸਾ ਜੀ ਉਹਨੂੰ ਕੰਮ ਮਿਲਿਆ। ਉਹਨੇ ਕੁਛ 2 ਹਫ਼ਤੇ ਹੋ ਗਏ, 2 ਵੀਕ ਹੋਏ ਖਾਲਸਾ ਜੀ, ਉਹਨਾਂ ਨੇ ਆਪਣੇ ਦਸਵੰਧ ਦੀ ਸੇਵਾ ਵੀ ਭੇਜੀ, ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਦੀ ਕਾਰਜ ਵਿੱਚ ਲਾਈ। ਸੋ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਜਿਨ੍ਹਾਂ ਦੇ ਕਾਰਜ ਰੁਕੇ ਹੋਏ ਉਹ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ, ਮਹਾਰਾਜ ਕੋਲੇ ਬਾਣੀ ਦਾ ਜਾਪ ਮੰਗਿਆ ਕਰੋ, ਸਰਵਣ ਕਰ ਲਿਆ ਕਰੋ। ਜੇ ਨਹੀਂ ਕਰ ਸਕਦੇ ਤੇ ਕੰਨਾਂ ਵਿੱਚ ਲਾ ਕੇ ਹੈੱਡਫੋਨ ਸਰਵਣ ਕਰਿਆ ਕਰੋ ਬਾਣੀ ਨੂੰ, ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ।
ਆਪਣੀ ਕਿਰਤ ਕਮਾਈ ਚੋਂ ਵਿੱਚੋਂ ਜਦੋਂ ਤੁਹਾਡੇ ਘਰ ਕਿਰਤ ਆਉਂਦੀ ਹੈ, ਕਮਾਈ ਆਉਂਦੀ, ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਫਿਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਵਰਤਦੀ। ਫਿਰ ਖਾਲਸਾ ਜੀ ਦਿਨੋਂ ਦਿਨੋਂ ਕਾਰਜ ਵਧਦੇ। ਆਪਣੀਆਂ ਗਲਤੀਆਂ ਕਰਕੇ ਖਾਲਸਾ ਜੀ ਅਸੀਂ ਦੁਖੀ ਹਾਂ। ਮਹਾਰਾਜ ਦਾ ਨਾਮ ਜਪੀਏ, ਸਤਿਗੁਰ ਤੇ ਭਰੋਸਾ ਰੱਖੀਏ ਤੇ ਮਨ ਉਧਰੋਂ ਕੱਢ ਲਈਏ ਜਿੱਥੇ ਦੁੱਖ ਹੈ। ਜਦੋਂ ਮਨ ਦੁੱਖ ਵਿੱਚ ਲੱਗਾ ਰਹਿੰਦਾ ਨਾ ਖਾਲਸਾ ਜੀ, ਕਦੇ ਸੁਖੀ ਨਹੀਂ ਹੁੰਦਾ। ਦੁੱਖ ਆ ਗਿਆ, ਦੁੱਖ ਨੂੰ ਵਿਸਾਰ ਦਿਓ, ਅੱਖਾਂ ਮੀਟ ਲਓ, ਮਹਾਰਾਜ ਵੱਲ ਨੂੰ ਮੁਖ ਕਰ ਲਓ। ਇਹ ਕਹੋ ਕਿ ਮਹਾਰਾਜ ਮੇਰੇ ਬੇਅੰਤ ਨੇ, ਵੱਡੇ ਨੇ, ਦੁੱਖਾਂ ਨੂੰ ਕੱਟਣ ਵਾਲੇ ਨੇ, ਦੁੱਖਾਂ ਨੂੰ ਨਾਸ਼ ਕਰਨ ਵਾਲੇ ਨੇ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਆਪੇ ਕਿਰਪਾ ਕਰ ਦੇਣੀ। ਮਹਾਰਾਜ ਤੇ ਬਾਣੀ 'ਚ ਬਚਨ ਕਰਦੇ, ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ। ਪਰਮੇਸ਼ਰ ਸਾਰੇ ਦੁੱਖਾਂ ਰੋਗਾਂ ਸੋਗਾਂ ਤੋਂ ਬਚਾਉਣ ਵਾਲਾ ਵਾਹਿਗੁਰੂ ਹੈ। ਖਾਲਸਾ ਜੀ, ਮਹਾਰਾਜ ਤੇ ਪੂਰਨ ਭਰੋਸਾ ਰੱਖੋ, ਸਤਿਗੁਰੂ ਜੀ ਜ਼ਰੂਰ ਕਿਰਪਾ ਕਰਦੇ। ਸੋ ਸਤਿਗੁਰੂ ਦੀਨ ਦੁਨੀ ਦੇ ਮਾਲਕ, ਜਿਨ੍ਹਾਂ ਦੇ ਚਰਨਾਂ ਕਮਲਾਂ ਵਿੱਚੋਂ ਸਾਰੇ ਸੁੱਖ ਖਾਲਸਾ ਜੀ ਪ੍ਰਾਪਤ ਹੁੰਦੇ। ਜਿਹੜਾ ਉਹ ਕੈਂਸਰ ਵਾਲਾ ਖਾਲਸਾ ਜੀ ਪੇਸ਼ੈਂਟ ਸੀ, ਉਹਨਾਂ ਨੂੰ ਦਾਸ ਨੇ ਜਿਹੜੀ ਪੇਮੈਂਟ ਸੀ ਭੇਜਣੀ, ਉਹ ਵੀ ਮਹਾਰਾਜ ਦੀ ਕਿਰਪਾ ਸਦਕਾ ਭੇਜਤੀ ਹੈ। ਤੇ ਉਹਨਾਂ ਨੇ ਮੇਰੀ ਉਹਨਾਂ ਨਾਲ ਅੱਜ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਬੱਚੇ ਨੂੰ ਨਾ ਤਾਂ ਖੂਨ ਆਇਆ, ਉਹ ਪਤਾ ਨਹੀਂ ਕਾਲੇ ਰੰਗ ਦੀਆਂ ਕਾਹਦੀਆਂ ਉਲਟੀਆਂ ਆਈਆਂ, ਤੇ ਉਹ ਬੱਚਾ ਖਾਲਸਾ ਜੀ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਾ। ਮਤਲਬ ਉਹਦੀਆਂ ਛੋਟੇ ਹੁੰਦੇ ਦੀਆਂ ਵੀ ਮੈਂ ਫੋਟੋਆਂ ਦੇਖੀਆਂ ਤੇ ਹੁਣ ਮੈਂ ਖੁਦ ਜਾ ਕੇ ਵੀ ਦੇਖ ਕੇ ਆਇਆ ਸੀ, ਬਹੁਤ ਜ਼ਿਆਦਾ ਕਮਜ਼ੋਰ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਭਾਈ ਤੁਸੀਂ ਸਾਰੇ ਜਿਹੜੇ ਜਿਹੜੇ ਸੁਣਦੇ ਹੋ, ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਸਤਿਗੁਰੂ ਜੀ ਮਹਾਰਾਜ ਤੁਸੀਂ ਜਾਣਦੇ ਹੋ ਕਿਸੇ ਦੇ ਕੀ ਕਰਮ ਨੇ, ਮਹਾਰਾਜ ਉਹ ਤੁਸੀਂ ਜਾਣਦੇ ਹੋ, ਸਾਨੂੰ ਉਹਦੇ ਬਾਰੇ ਨਹੀਂ ਪਤਾ। ਪਰ ਸਤਿਗੁਰੂ ਜੀ ਤੁਸੀਂ ਸਾਨੂੰ ਹੁਕਮ ਕੀਤਾ ਵੀ ਸਾਰਿਆਂ ਦਾ ਭਲਾ ਮੰਗਣਾ, ਮਹਾਰਾਜ ਸਰਬੱਤ ਦਾ ਭਲਾ ਕਰੋ। ਖਾਲਸਾ ਜੀ ਉਹ ਸਾਰੇ ਜਦੋਂ ਸਰਬੱਤ ਦਾ ਭਲਾ ਮੰਗੋਗੇ, ਉਹ ਬੱਚੇ ਦਾ ਵੀ ਨਾਲ ਮੰਗਿਆ ਕਰੋ। ਮਹਾਰਾਜ ਕਿਸੇ ਦੇ ਘਰ ਵਿੱਚ ਚਿਰਾਗ ਜਗਦਾ ਰੱਖੇਗਾ। ਸੋ ਉਹਨਾਂ ਦਾ ਕੱਲਾ ਕੱਲਾ ਹੀ ਪੁੱਤਰ ਹੈ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਮਹਾਰਾਜ ਦੁੱਖਾਂ ਕਲੇਸ਼ਾਂ ਤੋਂ ਬਚਾਉਣ। ਸੋ ਖਾਲਸਾ ਜੀ, ਆਪ ਜੀ ਦੇ ਚਰਨਾਂ ਵਿੱਚ ਇੱਕ ਹੋਰ ਬੇਨਤੀ ਹੈ। ਆਪ ਜੀ ਦੀ ਕਿਰਪਾ ਨਾਲ ਹੀ ਜਿਹੜੇ ਗਰੀਬ ਗੁਰਬੇ ਕੁਝ ਕਹਿੰਦੇ ਨੇ ਸੇਵਾ ਕਰਨ ਵਾਸਤੇ ਕਿ ਜਿਨ੍ਹਾਂ ਦੇ ਘਰ ਰਾਸ਼ਨ ਦੀ ਲੋੜ ਹੈ ਜਾਂ ਕੋਈ ਹੋਰ ਕਾਰਜ ਹੈ ਜਾਂ ਕਿਸੇ ਨੂੰ ਘਰੇ ਇੱਕ ਬਿਮਾਰੀ ਹੈ, ਤੇ ਆਪ ਜੀ ਭੇਜਦੇ ਹੋ ਆਪਣੇ ਦਸਵੰਧ ਵਿੱਚੋਂ ਸੇਵਾ, ਤੇ ਉਹਦੇ ਨਾਲ ਹੀ ਕਾਰਜ ਹੁੰਦੇ ਆ। ਤੇ ਆਪ ਜੀ ਭੇਜੋ ਤੇ ਫਿਰ ਹੀ ਕਾਰਜ ਹੋਣੇ ਆ। ਤੇ ਖਾਲਸਾ ਜੀ, ਜਦੋਂ ਕਿਸੇ ਦੀ ਸੇਵਾ ਕਰਨ ਵਾਸਤੇ ਦਾਸ ਜਾਂਦਾ ਹੈ ਨਾ, ਤੇ ਉਹਨਾਂ ਨੂੰ ਜਾ ਕੇ ਇਹੀ ਕਹਿੰਦਾ ਵੀ ਇਹ ਮੇਰੇ ਪੈਸੇ ਨਹੀਂ ਆ, ਇਹ ਗੁਰੂ ਕੀ ਸੰਗਤ ਦੇ ਪੈਸੇ ਆ, ਮੈਂ ਸਿਰਫ ਪਹੁੰਚਾਉਣ ਆਇਆ। ਤੇ ਖਾਲਸਾ ਜੀ ਉਹ ਜਿਹੜੀਆਂ ਦੁਆਵਾਂ ਦਿੰਦੇ ਆ ਨਾ, ਕਾਸ਼ ਕਿਤੇ ਆਪ ਸੁਣੋ ਤੇ ਇੰਨਾ ਆਨੰਦ ਆਉਂਦਾ ਉਹ ਜਦੋਂ ਦੁਆਵਾਂ ਦਿੰਦੇ ਨਾ ਕਿ ਗੁਰੂ ਨਾਨਕ ਸਾਹਿਬ ਤੁਹਾਨੂੰ ਆਪ ਰੱਖੇ, ਮਹਾਰਾਜ ਤੁਹਾਨੂੰ ਬਹੁਤਾ ਦਵੇ, ਸਤਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੱਤੀ ਵਾ ਨਾ ਲੱਗਣ ਦੇਵੇ। ਇਹੋ ਜਿਹੇ ਖਾਲਸਾ ਜੀ ਇਹੋ ਜਿਹੀਆਂ ਅਸੀਸਾਂ ਦਿੰਦੇ ਨੇ ਲੋਕ। ਸੋ ਉੱਥੇ ਫਿਰ ਜਿਹੜੀ ਕੀਤੀ ਹੋਈ ਸੇਵਾ ਸਫਲ ਹੁੰਦੀ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।